ਚੈੱਕ ਕਰ ਸਕਦੇ ਭਰਾ। ਲਓ ਜੀ, ਤੋਰਾ ਤਾਰਾ ਪਿੱਠ ਪੂੜਾ। ਲਓ ਜੀ। ਬਾਈ ਜੀ, ਰੇਟ ਇਹਦਾ?
ਰੇਟ ਬਈ ਇਹਦਾ 35,000।
ਦੇਣੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਜੀਮੀਂਦਾਰ ਭਰਾ ਜੀ, ਦੋ ਬਾਈ ਕੋਲ ਵੱਛੀਆਂ, ਇੱਕ ਜਰਸੀ ਬਹੁਤ ਸੋਹਣੀ ਵੱਛੀ ਆ, ਠੀਕ ਹੈ ਜੀ, ਤੇ ਇੱਕ ਹੈਗੀ HF। Face beauty ਦੇਖ ਸਕਦੇ ਹੋ, ਬੋਦੀ ਵਾਲੀ ਵੱਛੀ ਆ, ਛੋਟਾ ਕੰਨ ਆ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਵੀਰ ਜੀ ਆਪਣਾ?
ਨਾਮ ਸੁਖਮਿੰਦਰ ਸਿੰਘ ਜੀ।
ਪਿੰਡ ਜੀ?
ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ ਜੀ।
ਠੀਕ ਆ। ਹਾਂਜੀ ਬਾਈ, ਵੱਛੀ ਪਹਿਲੀ ਦੱਸੋ HF ਦੀ ਕੀ ਜਾਣਕਾਰੀ ਹੈ, ਕਿੰਨੇ ਟਾਈਮ ਦੀ ਹੈ?
ਵੱਛੀ ਬਾਈ ਇਹ 1.5 ਸਾਲ ਦੀ ਹੈਗੀ ਹੈ।
ਠੀਕ ਆ।
ਤੇ HF ਹੈਗੀ, ਪੂਰੀ ਵਧੀਆ ਹੈਗੀ, ਆਪਾਂ ਦੇਖ ਸਕਦੇ ਹੋਗੇ।
ਹਾਂਜੀ, ਤੇ ਥਣ ਵੀਰੇ?
ਥਣ ਚਾਰੇ ਬਈ।
ਚਾਰ ਥਣ, ਮੋਟਾ ਮੋਟਾ ਥਣ ਆ, ਦੇਖ ਸਕਦੇ ਭਰਾ। ਠੀਕ ਆ। ਕਿੰਨੇ ਟਾਈਮ ਦੀ ਦੱਸਿਆ ਸੀ?
1.5 ਸਾਲ ਦੀ ਹੈ ਬਈ ਇਹ।
1.5 ਸਾਲ ਦੀ।
ਹਾਂ।
ਟੀਕਾ ਭਰਾਇਆ ਤਾਂ ਨਹੀਂ ਹਲੇ?
ਨਹੀਂ, ਟੀਕਾ ਨਹੀਂ ਭਰਾਇਆ ਬਈ, ਬਾਕੀ ਤਾਰਾਂ ਦੇਈ ਜਾਂਦੀ ਹੈ।
ਤਾਰਾਂ ਦੇਈ ਜਾਂਦੀ ਹੈ, ਠੀਕ ਆ। ਤੋਰ ਦੋ। ਲੋ ਭਰਾ, ਚੰਗਾ ਕੱਦ ਵੱਡਾ, ਚੰਗਾ ਪਲੀ ਪਲੋਸੀ ਆ, ਠੀਕ ਹੈ ਨਾ। ਤਾਰਾਂ ਬਾਈ ਕਹਿੰਦਾ ਦੇ ਚੁੱਕੀ ਆ ਤੇ ਠੀਕ ਆ, ਹਲੇ ਭਰਾਇਆ ਨਹੀਂ, ਭਰਾਉਣਗੇ ਤੇ ਸੇਲ ਕਰੀ ਦੀ ਆ, ਠੀਕ ਹੈ ਨਾ। ਫੇਸ ਬਿਊਟੀ, ਕੱਦ ਕਾਠ ਚੈੱਕ ਕਰ ਸਕਦੇ ਭਰਾ। ਲਓ ਜੀ, ਤੋਰਾ ਤਾਰਾ ਪਿੱਠ ਪੂੜਾ। ਲਓ ਜੀ। ਬਾਈ ਜੀ, ਰੇਟ ਇਹਦਾ?
ਰੇਟ ਬਈ ਇਹਦਾ 35,000।
ਦੇਣੀ ਕਿੰਨੇ ਦੀ ਆ?
ਬਸ ਮਾਣ ਤਾਣ ਹੋ ਜਾਊਗਾ ਬਈ।
ਫੁੱਲ ਕਰ ਦੇਗਾ?
ਹਾਂ।
ਠੀਕ ਹੈ ਜੀ, ਬੰਨ੍ਹ ਦੋ। ਲੋ ਭਰਾ, ਇੱਧਰ ਦਿਖਾ ਦੇ ਮਾੜੀ ਜੀ ਕਰਕੇ। ਲਓ ਜੀ, ਚੈੱਕ ਕਰ ਸਕਦੇ ਹੋ, ਫੇਸ ਬਿਊਟੀ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ, ਬੰਨ੍ਹ ਦੋ ਵੀਰੇ, ਟਾਈਟ ਜੀ ਕਰਕੇ ਬੰਨ੍ਹ ਦੋ। ਹਾਂਜੀ ਬਾਈ, ਜਰਸੀ ਵੱਛੀ ਦੱਸੋ ਜਾਣਕਾਰੀ ਵੀਰੇ, ਕਿੰਨੇ ਟਾਈਮ ਦੀ ਹੈ?
ਇਹ ਬਈ ਸਾਲ ਤੋਂ ਮਹੀਨਾ ਕੁ ਉੱਤੇ ਆ ਇਹ।
ਫੇਸ ਚੈੱਕ ਕਰ ਸਕਦੇ ਹੋ। ਠੀਕ ਆ, ਸਾਲ ਤੋਂ ਮਹੀਨਾ ਕੁ ਉੱਪਰ ਆ, ਠੀਕ ਆ, ਚੈੱਕ ਕਰ ਸਕਦੇ ਹੋ।
ਬਾਕੀ ਝੋਲੀ ਝਾਲੀ ਦੇਖ ਸਕਦੇ ਹੋਗੇ।
ਝੋਲੀ ਚਾਰ ਹੀ ਥਣ ਤੇ?
ਹਾਂ ਬਈ, ਚਾਰ ਥਣ ਹੀ ਹੈ।
ਠੀਕ ਆ, ਲੈ ਬੰਨ੍ਹ ਦੇ ਮਾੜਾ ਜਿਹਾ, ਦਿਖਾ ਦਿੰਦੇ ਝੋਲੀ ਵੀ ਆਪਾਂ। ਮਾੜਾ ਜਿਹਾ ਦੂਰ ਬੰਨ੍ਹ ਦੋ, ਉਧਰਲੀ ਸਾਈਡ ਬੰਨ੍ਹ ਦੋ। ਲਓ ਜੀ, ਤੋਰਾ ਤਾਰਾ ਕਰਮੋਂ ਵਾਲੀ ਦੇ ਚੈੱਕ ਕਰ ਸਕਦੇ ਹੋ। ਇੱਥੇ ਬੰਨ੍ਹ ਦੇ ਵੀਰੇ, ਇੱਧਰ ਬੰਨ੍ਹ ਦੇ, ਨਹੀਂ ਇਧਰਲੀ ਸਾਈਡ ਬੰਨ੍ਹ ਵੀਰੇ, ਯਾਰ ਧੁੱਪ ਆਉਂਦੀ ਫਿਰ ਸ਼ਾਰਟ ਵੀਡੀਓ ਬਣਾਉਣੀ। ਇਧਰਲੀ ਸਾਈਡ ਲਿਆ, ਇਧਰ ਲਿਆ, ਉਧਰ ਨਾਲ ਕਰਕੇ ਬੰਨ੍ਹ, ਟਾਈਟ ਜੀ ਕਰਕੇ। ਲਓ ਜੀ, ਤੋਰਾ ਤਾਰਾ ਕਰਮੋਂ ਵਾਲੀ ਦਾ ਦੇਖ ਸਕਦੇ ਹੋ, ਸਾਲ ਦੀ ਆ। ਝੋਲੀ ਤੁਹਾਨੂੰ ਦਿਖਾਉਣੀ ਆ ਜੀ ਆਪਾਂ। ਤੇ ਲਓ ਜੀ, ਚਾਰ ਹੀ ਥਣ ਚੈੱਕ ਕਰ ਸਕਦੇ ਹੋ, ਥਣ ਬਹੁਤ ਸੋਹਣਾ ਕਰਮਾਂ ਵਾਲੀ ਦਾ। ਵਧੀਆ ਰਿਕਾਰਡ ਵਾਲੀ ਵੀਰੇ ਇਹ?
ਹਾਂ ਬਈ, ਹਾਂ, ਹਾਂ।
ਠੀਕ ਆ। ਇਹਦਾ ਰੇਟ ਵੀਰੇ?
ਇਹਦਾ 32,000 ਬਈ।
ਇਹਦਾ 32,000। ਜੇ ਬਾਈ ਕਿਸੇ ਨੇ ਦੋਨੇ ਇਕੱਠੀਆਂ ਲੈਣੀਆਂ ਤਾਂ ਰੇਟ ਦਾ ਫਰਕ ਹੋ ਜੂ ਮਾੜਾ ਮੋਟਾ?
ਹਾਂ ਬਈ, ਹੋ ਜੂ ਮਾੜਾ।
ਹੋ ਜੂ, ਠੀਕ ਆ। ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਜੀਮੀਂਦਾਰ ਭਰਾ, ਠੀਕ ਹੈ ਜੀ। ਘਰੇਲੂ ਵੱਛੀਆਂ ਦੋਨੇ ਸੇਲ ਆ, ਦੇਖ ਸਕਦੇ ਹੋ। ਠੀਕ ਹੈ ਜੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਭਰਾ ਬਣ ਕੇ ਕਰ ਦਿਆ ਕਰੋ, ਠੀਕ ਹੈ ਨਾ। ਤੇ ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.